ਦਰਸ਼ਕੋ, ਆਹ ਮਾੜੀ ਜਿਹੀ ਕਰਿਓ ਗੌਰ ਇੱਧਰ ਨੂੰ। ਆਹ ਦੇਖਿਓ, ਤੁਹਾਨੂੰ ਮੈਂ ਦਿਖਾਵਾਂ ਲੀਚੀਆਂ ਦੇ ਬਾਗ। ਦੇਖੋ ਕਿਵੇਂ ਲੀਚੀਆਂ ਭਰੀਆਂ ਪਏ ਨੇ ਬੂਟੇ। ਆਹ ਦੇਖੋ, ਹਜੇ ਹੈ ਕੱਚੀਆਂ ਨੇ ਇਹ। ਆਹ ਦੇਖੋ, ਹੈ ਇਹ ਕੱਚੀਆਂ ਨੇ। ਉਧਰ ਤਾਂ ਤੁਹਾਨੂੰ ਪੱਕੀਆਂ ਵੀ ਦਿਖਾਉਣੇ ਆ। ਦੇਖੋ ਕਿੰਨੇ ਸੋਹਣੇ ਲੀਚੀ ਦੇ ਬਾਗ ਨੇ ਇਹ। ਇਹ ਆਪਾਂ ਇਸ ਟਾਈਮ ਨਾ ਜੰਮੂ ਕਸ਼ਮੀਰ ਦੇ ਕਠੂਆ ਜ਼ਿਲ੍ਹੇ 'ਚ ਆ, ਜੰਮੂ ਦੇ ਕਠੂਆ ਜ਼ਿਲ੍ਹੇ ਦੇ ਵਿੱਚ ਆਪਾਂ। ਤੇ ਉੱਥੇ ਆਪਾਂ ਨੂੰ ਇਹ ਲੀਚੀਆਂ ਦਾ ਬਾਗ ਦੇਖਿਆ, ਮੈਂ ਕਿਹਾ ਵੀ ਕਿਉਂ ਨਾ ਆਪਾਂ ਦਿਖਾਈਏ, ਵੀ ਹੋ ਸਕਦਾ ਆਪਣੇ ਵੀ ਹੋਵੇ। ਮੈਂ ਦੇਖਿਆ ਸਾਡੇ ਇੱਕ ਬੂਟਾ ਲੱਗਿਆ ਵਾ ਗਵਾਂਢ 'ਚ ਬੰਦਿਆਂ ਦੇ, ਉਹ ਪੂਰਾ ਭਰਿਆ ਪਿਆ ਬੂਟਾ ਆਪਣੇ ਵੀ। ਪਰ ਮੈਨੂੰ ਇੱਥੇ ਏਡੇ ਏਡੇ ਬਾਗ ਦਿਖੇ, ਕਹਿੰਦੇ ਬਈ ਸਾਡੇ ਇਹ ਸਾਰੇ ਵੀ ਇਹ ਠੇਕੇ ਤੇ ਲਿੱਤੇ ਹੋਏ ਬਾਗ ਨੇ। ਤੁਸੀਂ ਆਹ ਦੇਖ ਲਓ, ਉੱਪਰ ਗੌਰ ਕਰ ਲਓ। ਮੈਂ ਕਹਿੰਦਾ ਬਈ ਸੋਹਣਾ ਹੀ ਬਹੁਤ ਲੱਗ ਰਿਹਾ ਇਹ। ਤੇ ਬਾਈ ਦੇਖੋ, ਇਹ ਹੈ ਵੀ ਇਹਦੀ ਰਾਖੀ ਵੀ ਉਰੇ ਘੱਟੋ ਘੱਟ ਇਹ ਪੰਜ ਸੱਤ ਬੰਦੇ ਨੇ ਜਿਹੜੇ ਇਹਦੀ ਰਾਖੀ ਕਰਦੇ ਨੇ ਇਹ ਬੂਟਿਆਂ ਦੀ। ਆਹ ਦੇਖੋ ਤੁਸੀਂ, ਆਹ ਦੇਖੋ ਉੱਪਰ, ਆਹ ਦੇਖੋ ਕਿਵੇਂ ਉੱਪਰ ਭਰੇ ਪਏ ਨੇ। ਬਾਕੀ ਕਹਿੰਦੇ ਬਈ ਇਹ ਜਿਹੜੀ ਇਹਦੀ ਖੇਲ ਆ, ਇਹ ਹੈ 15 ਕੁ ਦਿਨ ਦੀ, ਉਹ 15 ਕੁ ਦਿਨ ਇਹ ਚੱਲਣੀ ਆ ਲੀਚੀ। ਆਹ ਦੇਖੋ, ਇਹ ਹੁਣ ਇੱਥੇ ਪੱਕਣ ਲੱਗ ਗਈ ਹੈ। ਆਹ ਦੇਖੋ, ਹੈ ਨਾ ਕਮਾਲ ਦੀ ਚੀਜ਼, ਬਹੁਤ ਸੋਹਣਾ ਲੱਗਿਆ ਦੇਖ ਕੇ। ਆਹ ਦੇਖੋ ਬਈ, ਇਹ ਲਾਲ ਹੋ ਗਈਆਂ। ਉਹ ਦੇਖੋ, ਤੁਹਾਨੂੰ ਹੋਰ ਦਿਖਾਉਣਾ ਮੈਂ ਗਾਹਾਂ ਜਾ ਕੇ ਵੀ ਜਿਹੜੀਆਂ ਪੂਰੀ ਤਰ੍ਹਾਂ। ਆਹ ਦੇਖੋ, ਇਹ ਮਾੜਾ ਜਿਹਾ ਤੁਹਾਨੂੰ ਨੇੜੇ ਕਰਕੇ ਦਿਖਾਉਣਾ ਮੈਂ। ਆਹ ਦੇਖਿਓ ਤਾਂ ਸਹੀ ਕਿਵੇਂ ਕਿੰਨਾ ਸੋਹਣਾ ਲੱਗਦਾ ਇਹ ਦਰਖਤ। ਤੇ ਨੰਬਰ 2, ਇਹਨੂੰ ਅਸੀਂ ਪੁੱਛਿਆ ਬਾਈ, ਕਹਿੰਦੇ ਇਹਦੇ ਪਾਣੀ ਬਹੁਤ ਮੰਗਦੀ ਆ। ਪਾਣੀ ਬਾਈ ਮੰਗਣਾ ਹੀ ਆ, ਕਿਉਂਕਿ ਆਹ ਦੇਖੋ, ਇਹ ਪਾਣੀ ਇਸ ਗੱਲ ਕਰਕੇ ਆ ਵੀ ਇੱਥੇ ਇਹ ਜ਼ਿਆਦਾ ਫਰੂਟ ਆ ਜਿਹੜਾ ਰਸ ਵਾਲਾ ਫਰੂਟ ਆ, ਇਸ ਕਰਕੇ ਬਾਈ ਕਹਿੰਦੇ ਵੀ ਇਹਦੇ 'ਚ ਪਾਣੀ ਬਹੁਤ ਲੱਗਦਾ ਜ਼ਿਆਦਾ, ਵੀ ਪਾਣੀ ਇਹਨੂੰ ਅਸੀਂ ਹਰ ਟਾਈਮ ਦੇ ਕੇ ਰੱਖਦੇ ਆ। ਤੇ ਬਾਈ ਜੇ ਮੈਂ ਇਹ ਦੇਖਿਆ ਵੀ ਆਪਣੇ ਵੀ ਇਹ ਦਰਖਤ ਹੁੰਦਾ ਏ, ਕਿਉਂਕਿ ਮੈਂ ਆਪਣੇ ਵੀ ਖੇਤੀ ਜੇ ਆਪਾਂ ਕਰੀਏ ਤਾਂ ਇਹਦੀ ਹੋ ਸਕਦੀ ਆ। ਪਰ ਮੈਂ ਇੱਕ ਚੀਜ਼ ਦੇਖਿਆ, ਜਿਹੜੀ ਕੁਆਲਿਟੀ ਆ ਇਹ ਕੁਆਲਿਟੀ ਆ, ਇਹ ਹੋਰ ਆਪਣੇ ਇਹ ਕੁਆਲਿਟੀ ਘੱਟ ਆ, ਆਪਣੇ ਕੁਆਲਿਟੀ ਨਹੀਂ ਇੰਨੀ ਹੈਗੀ ਜਿੰਨੀ ਉਰੇ ਕੁਆਲਿਟੀ ਆ। ਆਹ ਦੇਖੋ, ਆਹ ਦੇਖੋ, ਆਪਾਂ ਤੋੜ ਕੇ ਦੇਖਦੇ ਹਾਂ ਵੀ ਹਜੇ ਤਾਂ ਮੇਰੇ ਹਿਸਾਬ ਨਾਲ ਤਾਂ ਇਹ ਖੱਟੀ ਹੋਊਗੀ, ਕਿਉਂਕਿ ਹਜੇ ਤਾਂ ਨਰਮ ਆ ਬਹੁਤ। ਹਜੇ ਤਾਂ ਖੱਟਾ ਹੀ ਆ, ਹਜੇ ਪੱਕਿਆ ਨਹੀਂ, ਹਜੇ ਤਾਂ ਖੱਟਾ ਹੈ। ਆਪਣੇ ਥੋੜ੍ਹੀ ਜਿਹੀ ਨਾ ਕਾਣੀ ਜਿਹੀ ਰਹਿ ਜਾਂਦੀ ਆ, ਜਿਵੇਂ ਕੋਈ ਬਿਮਾਰੀ ਜਿਹੀ ਹੁੰਦੀ ਲੱਗਦੀ ਆ ਨਾ, ਉਹ ਚੀਜ਼ ਹੋ ਜਾਂਦੀ ਆ ਆਪਣੇ। ਤੇ ਬਾਕੀ ਇਹਨਾਂ ਨੇ ਅੰਬ ਵੀ ਲੱਗੇ ਨੇ, ਕਿਉਂਕਿ ਭਾਈ ਇੱਧਰ ਜ਼ਿਆਦਾ ਫਰੂਟ ਉਹ ਆ। ਇਹ ਕਹਿੰਦੇ ਵੀ ਇੱਕ ਤਾਂ ਬਿਹਾਰ 'ਚ ਹੁੰਦੀ ਆ ਜ਼ਿਆਦਾ, ਕਲਕੱਤਾ ਸਾਈਡ 'ਚ ਹੁੰਦੀ ਆ ਜ਼ਿਆਦਾ, ਕਿਉਂਕਿ ਇਹ ਵੀ ਉੱਥੇ ਵੀ 15-15 ਦਿਨ ਦਾ ਹੀ ਖੇਲ ਆ ਇਹ ਕਹਿੰਦੇ। ਫਿਰ 15 ਕੁ ਦਿਨ ਇੱਥੇ ਹੁੰਦੀ ਆ, 15 ਕੁ ਦਿਨ ਗਾਂਹ ਹੁੰਦੀ ਆ, ਅਗਾਂਹ ਪਛਾਂਹ ਜਣੀ ਬਸ ਐਕਣ ਚੱਲਦਾ ਇਹ ਉਰੇ ਕੰਮ ਇਹਦਾ।
ਆਹ ਦੇਖ ਲਓ ਤੁਸੀਂ, ਭਰੇ ਪਏ ਨੇ ਬੂਟੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਹਰਬਾਨੀ, ਧੰਨਵਾਦ।